Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਤੌਲੀਆਂ ਦੀ ਵੈਰਾਈਟੀ ਆ ਗਈ ਜੀ। ਵਧੀਆ ਤੌਲੀਆ ਆਪਣੇ ਕੋਲੇ ਸੇਲ ਮੇਲੇ ਦੇ ਉੱਤੇ ਜੀ। ਪਹਿਲਾਂ ਤਿੰਨ ਸੌ ਦੇ ਦੋ ਸੀ, ਉਸ ਤੋਂ ਬਾਅਦ ਢਾਈ ਸੌ ਦੋ ਹੋ ਗਏ, ਹੁਣ ਇਹ ਕਰਤਾ ਸੌ ਰੁਪਏ ਦਾ, ਦੋ ਸਾਈਜ਼ ਦੇ ਦੋ ਪੀਸ। ਤੌਲੀਆ ਦੇਖੋ ਜੀ, ਸ਼ਾਨਦਾਰ ਵਧੀਆ ਕੱਪੜਾ ਦੇਖੋ, ਕਿੰਨਾ ਵਧੀਆ ਕੱਪੜਾ ਇਹਦੇ ਵਿੱਚ। ਸਿਰਫ ਸੌ ਰੁਪਏ ਦਾ ਪੀਸ ਕਰਤਾ ਜੀ ਇਹ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਸਕਦੇ ਜੀ ਇਹਦੇ ਵਿੱਚ, ਫੁੱਲ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਦੇਖੋ ਜੀ ਡਿਜ਼ਾਈਨ, ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਹੇ ਦਸ ਦਸ ਪੀਸ ਲੈ ਲਓ, ਚਾਹੇ ਵੀਹ ਵੀਹ ਪੀਸ ਲੈ ਲਓ। ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਪੰਜ ਪੰਜ ਕਲਰ ਨੇ ਗਾਹਾਂ। ਦੇਖੋ ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਡਿਜ਼ਾਈਨਿੰਗ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨ ਇੱਕ ਤੋਂ ਇੱਕ ਵਧੀਆ, ਸਿਰਫ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। ਸੌ ਰੁਪਏ ਦੇ ਵਿੱਚ ਫੈਂਸੀ ਤੌਲੀਆ। ਬਹੁਤ ਕੁਆਂਟੀਟੀ 'ਚ ਮਾਲ ਇਕੱਠਾ ਮਿਲ ਤੋਂ ਲੈਣ ਕਰਕੇ ਰੇਟ ਘਟਾਤਾ ਜੀ ਇਹਦਾ। ਪਹਿਲਾਂ ਆਮ ਇਹ ਡੇਢ ਸੌ ਦਾ ਪੀਸ ਸੀਗਾ, ਹੁਣ ਕਰਤਾ ਸਿਰਫ ਸੌ ਰੁਪਏ ਦਾ। ਸੌ ਰੁਪਏ ਦਾ ਟਾਵਲ। ਬਹੁਤ ਹੀ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਜਿੰਨੇ ਮਰਜ਼ੀ ਰੰਗਾਂ ਤੇ ਡਿਜ਼ਾਈਨਾਂ ਵਿੱਚ ਮਾਲ ਲੈ ਸਕਦੇ ਹੋਗੇ। ਫੁੱਲ ਵੈਰਾਈਟੀ ਪਹੁੰਚ ਚੁੱਕੀ ਹੈ ਤੌਲੀਆਂ ਦੀ, ਫੁੱਲ ਵੈਰਾਈਟੀ ਪਹੁੰਚ ਗਈ ਤੌਲੀਆਂ ਦੀ ਜੀ। Bhraava Di Hatti ਦੇ ਉੱਤੇ ਸੌ ਰੁਪਏ ਦੇ ਵਿੱਚ ਫੈਂਸੀ ਤੌਲੀਆ, ਬਿਲਕੁਲ ਮਖਮਲ ਵਰਗਾ ਵਧੀਆ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲਾ।